ਹਰਜਿੰਦਰ ਕੌਰ ਆ ਜੀ ਮੇਰਾ ਨਾਮ, ਪਿੰਡ ਮੇਰਾ ਪ੍ਰੇਮ ਗੜ੍ਹ ਆ। ਮੇਰੀ ਕੋਠੀ ਤੇ ਕਬਜ਼ਾ ਕਰਨ ਆਏ ਵੇ ਆ ਜੋ।
ਐਰੋ ਸਿਟੀ ਥਾਣੇ ਵਾਲੇ ਨੇ ਅੰਦਰ ਬਿਠਾ ਲਿਆ ਵਾ ਬਿਨਾਂ ਪਰਚੇ ਦੇ, ਬਿਨਾਂ ਕਾਰਵਾਈ ਦੇ। ਤੇ ਜਦੋਂ ਨੂੰਹ ਗਈ, ਨੂੰਹ ਨੂੰ ਕਹਿੰਦੇ ਬੀਬੀ ਆਹ ਸਾਈਨ ਕਰ, ਤੂੰ ਇੱਥੇ ਬੈਠ। ਪਹਿਲਾਂ ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਅੱਜ ਦੋ ਸਾਡੇ ਕੋਲੇ ਜਿਹੜੇ ਮਸਲੇ ਆਏ ਨੇ, ਹਰ ਰੋਜ਼ ਮਸਲੇ ਆਉਂਦੇ ਰਹਿੰਦੇ ਨੇ, ਤੁਹਾਨੂੰ ਮੋਰਚੇ ਤੇ ਪਤਾ ਲੱਗਦਾ ਰਹਿੰਦਾ। ਤੁਹਾਡੇ ਰਾਹੀਂ ਅਸੀਂ ਜਿਹੜਾ ਸੁਨੇਹਾ ਪਹੁੰਚਾ ਸਕਦੇ ਹਾਂ ਸਰਕਾਰ ਤੱਕ, ਪ੍ਰਸ਼ਾਸਨ ਤੱਕ, ਪੁਲਿਸ ਤੱਕ, ਵੀ ਕੀ ਕੀ ਲੋਕਾਂ ਨਾਲ ਕਿੱਥੇ ਕਿੱਥੇ ਵਧੀਕੀਆਂ ਹੋ ਰਹੀਆਂ। ਇਹ ਬਹੁਤੀ ਦੂਰ ਤੋਂ ਨਹੀਂ ਹੈ, ਏਰੀਆ ਮੋਹਾਲੀ, ਆਪਣੇ ਲੋਕਲ ਬੰਦੇ ਹੈ। ਪ੍ਰੇਮਗੜ੍ਹ ਪਿੰਡ ਤੋਂ ਬੀਬੀ ਹੈ ਹਰਜਿੰਦਰ ਕੌਰ। ਦੂਜੀ ਬੀਬੀ ਬੈਠੀ ਹੈ ਇੱਥੇ ਖਰੜ ਤੋਂ, ਇਹ ਵੀ ਇਹਦੇ ਨਾਲ ਵੀ ਧੋਖਾਧੜੀ ਹੋਈ ਹੈ। ਇਹਨਾਂ ਦੀ ਵੀ ਦੱਸਾਂਗੇ ਕੀ ਕਰਕੇ। ਦੋਨੋਂ ਵਿਧਵਾ ਵਿਡੋ ਨੇ ਜਨਾਨੀਆਂ, ਜਿਨ੍ਹਾਂ ਦੇ ਘਰ ਵਾਲੇ ਵੀ ਨਹੀਂ ਹੁੰਦੇ, ਕੇਸ ਨਹੀਂ ਲੜਨੇ ਜੋਗੇ, ਕੋਈ ਤੋਰਾ ਫੇਰੀ ਕਰਨੇ ਜੋਗਾ ਨਹੀਂ। ਪੁਲਿਸ ਪ੍ਰਸ਼ਾਸਨ ਉਹਨਾਂ ਨਾਲ ਕੀ ਅਤਿਆਚਾਰ ਕਰ ਰਹੀ ਹੈ। ਅੱਜ ਜਿਹੜਾ ਹੈਗਾ ਰਿਸ਼ਤੇ ਭੁੱਲ ਕੇ ਤਾਰੋ ਤਾਰ ਹੋ ਗਏ ਤੇ ਰਿਸ਼ਤੇ ਭੁਲਾ ਕੇ ਲੋਕ ਮਹਿੰਗੀ ਪ੍ਰਾਪਰਟੀ ਹੋਣ ਕਰਕੇ ਇੱਕ ਦੂਜੇ ਨੂੰ ਮਾਰਨ ਕੁੱਟਣ ਨੂੰ, ਵੱਢਣ ਟੁੱਕਣ ਨੂੰ ਕੋਈ ਦੇਰ ਨਹੀਂ ਲਾਉਂਦੇ ਤੇ ਪੁਲਿਸ ਪ੍ਰਸ਼ਾਸਨ ਰਾਮ ਦੇ ਤਮਾਸ਼ਬੀਨ ਬਣ ਕੇ ਦੇਖ ਰਿਹਾ ਤੇ ਦੋਨਾਂ ਪਾਰਟੀਆਂ ਨੂੰ ਦੋਨੇ ਹੱਥੀਂ ਲੁੱਟਣਾ ਚਾਹੁੰਦਾ ਹੈ। ਇਹ ਗੱਲ ਐਰੋ ਸਿਟੀ ਥਾਣੇ ਦੀ ਹੈ, ਜਿੱਥੇ ਐਰੋ ਸਿਟੀ ਥਾਣੇ 'ਚ ਪੈ ਜਾਂਦਾ ਪਿੰਡ ਪ੍ਰੇਮਗੜ੍ਹ। ਪ੍ਰੇਮਗੜ੍ਹ ਹਰਜਿੰਦਰ ਕੌਰ ਹੈ ਕਿ ਦੋ ਭਰਾ ਹੁੰਦੇ ਨੇ, ਜੇਠ ਜਠਾਣੀ ਹੁੰਦੀ ਹੈ ਤੇ ਇਹ ਸਾਰੇ ਦੋਨੇ ਪਰਿਵਾਰ ਜਿਹੜੇ ਪਹਿਲਾਂ ਬਹੁਤ ਵਧੀਆ ਤਰੀਕੇ ਨਾਲ ਰਹਿੰਦੇ। ਜੇਠ ਦੇ ਦੋ ਬੱਚੇ ਸੀ, ਦੋ ਬੱਚੇ ਉਹਨਾਂ ਨੇ ਆਪਣੇ ਬੇਦਖਲ ਕਰਤੇ, ਕੋਈ ਗਲਤ ਹੋਣਾ ਕੋਈ ਉਹਨਾਂ ਦਾ ਬੱਚਿਆਂ ਦਾ ਕੋਈ ਬਿਹੇਵ, ਤੇ ਜਦੋਂ ਬੇਦਖਲ ਕਰ ਦਿੰਦੇ ਇੱਕ ਬੇਟੇ ਦੀ ਤਾਂ ਡੈਥ ਹੋ ਗਈ ਉਹਨਾਂ ਦੀ, ਜੇਠ ਦੇ ਬੇਟੇ ਦੀ, ਤੇ ਜਿਹੜੀ ਬੇਟੀ ਹੈ ਉਹਨਾਂ ਦੀ ਧਨਾਸ ਪਿੰਡ ਵਿਆਹੀ ਵੀ ਹੈ, ਬਾਲ ਬੱਚੇ ਵਾਲੀ ਹੈ। ਉਹ ਬੇਦਖਲ ਕੀਤੀ ਹੋਈ ਬੱਚੀ ਨੇ ਜਿਹੜਾ ਆਪਣਾ ਫਾਦਰ, ਜਿਹੜਾ ਬਾਪ ਹੈਗਾ, ਉਹ ਕਿਡਨੈਪ ਕਰਕੇ ਧਨਾਸ ਪਿੰਡ 'ਚ ਰੱਖਿਆ ਹੋਇਆ ਤੇ ਇਸ ਨੂੰ ਆਪਣੀ ਚਾਚੀ ਨੂੰ, ਤਾਈ ਨੂੰ ਕਿਵੇਂ ਉਹ ਜਲੀਲ ਕਰਦੀ। ਉਹਦੀ ਜਿਹੜੀ ਪ੍ਰਾਪਰਟੀ ਹੈ, ਕੋਠੀਆਂ ਹੈਗੀਆਂ, ਦੋ ਕੋਠੀਆਂ ਬਰਾਬਰ 45-45 ਮਰਲੇ ਦੀ ਕੋਠੀ ਹੈਗੀ, 2.25 ਕਨਾਲ ਦੀਆਂ ਕੋਠੀਆਂ ਹੈਗੀਆਂ ਜਿਹੜੀਆਂ ਬਣਾਈਆਂ ਰੀਝ ਨਾਲ ਅਲੱਗ ਬਣਾਈਆਂ ਗਈਆਂ ਤੇ ਪਰਿਵਾਰ ਸੁਖਾ ਸੁਖ ਸਾਥੀ ਰਹੂ। ਇਸ ਬੀਬੀ ਕੋਲ ਇਕੱਲਾ ਹੀ ਬੇਟਾ ਹੈਗਾ, ਇੱਕ ਨੂੰਹ ਹੈ, ਦੋ ਬੱਚੇ ਆ ਉਹਦੇ ਕੋਲੇ। ਇਹਨਾਂ ਦਾ ਕਹਿੰਦੇ ਸਾਡਾ ਜਿਉਣਾ ਹਰਾਮ ਕਰਿਆ ਪਿਆ। ਉਸ ਲੜਕੀ ਨੇ, ਜਿਹੜੀ ਜੇਠ ਦੀ ਕੁੜੀ ਹੈ, ਜਵਾਈ ਹੈ, ਉਹਨਾਂ ਨੇ ਕੀ ਕਰਿਆ, ਪਰਸੋਂ ਜਦੋਂ ਇਹ ਮਨੀਕਰਨ ਗਏ, ਪਰਸੋਂ ਚੌਥੇ ਮਨੀਕਰਨ ਸਾਹਿਬ ਗਏ, ਮਨੀਕਰਨ ਸਾਹਿਬ ਯਾਤਰਾ ਤੇ ਗਏ, ਜਦੋਂ ਆ ਕੇ ਦੇਖਿਆ ਤਾਂ ਉਹ ਆਪਣੀ ਕੋਠੀ ਤੇ ਕਬਜ਼ਾ ਇਹਨਾਂ ਵਾਲੀ ਤੇ ਵੀ ਕਰ ਰਹੇ। ਜਦੋਂ ਇਹਨਾਂ ਨੇ ਆ ਕੇ ਵਿਰੋਧ ਕੀਤਾ, ਗੇਟ ਕੱਢਣ ਲੱਗੇ ਸੀ, ਗੇਟ ਤੋੜਨ ਲੱਗੇ ਸੀ ਜਿਵੇਂ ਕਬਜ਼ਾ ਕਰਦਾ ਹੁੰਦਾ, ਤਾਂ ਇਹਨਾਂ ਨੇ ਵਿਰੋਧ ਕਰਿਆ ਤੇ ਰਾਤ ਨੂੰ ਲਿਆਣ ਕੇ ਗੁੰਡਾ ਅਨਸਰ 25-30 ਬੰਦੇ, ਤੁਹਾਡੇ ਕੋਲੇ ਫੋਟੋਆਂ ਵੀਡੀਓ ਦਿਖਾ ਦਾਂਗੇ ਉਹਦੀਆਂ, ਰਾਤ ਦੀਆਂ ਸਾਰੀਆਂ ਹੈਗੀਆਂ ਬਣੀਆਂ, ਮੈਂ ਗੱਡੀਆਂ ਲੈ ਕੇ ਆਉਂਦੇ, ਕਿਵੇਂ ਇਹਨਾਂ ਨੂੰ ਮਾਰਦੇ ਆ, ਕੁੱਟਦੇ ਆ। ਮੁੰਡਾ ਕਿਤੇ ਗੱਡੀ ਲੈ ਕੇ ਗਿਆ ਉਧਰ ਰੈਪਰ ਸਾਈਡ, ਉਧਰ ਘੇਰ ਕੇ ਗੱਡੀ ਵੀ ਭੰਨਤੀ ਤੇ ਮੁੰਡਾ ਵੀ ਕੁੱਟਿਆ। ਹੁਣ ਹਸਪੀਟਲ ਦਾਖਲ ਹੈ, ਖਰੜ ਹਸਪੀਟਲ ਦਾਖਲ ਹੋਇਆ। ਅੱਜ 6 ਵਜੇ ਸਵੇਰੇ ਉਹ ਆਪਣੀ ਸਿਟੀ ਸਕੈਨ ਵਗੈਰਾ ਕਰਾਉਣ ਆਇਆ, ਜਿਹਦੀਆਂ ਤੁਹਾਨੂੰ ਫੋਟੋਆਂ ਦਿਖਾ ਦਿੰਦੇ ਵੀ ਮੁੰਡੇ ਦੀ ਹਾਲਤ ਕੀ ਹੈ। ਦੰਦ ਵੀ ਟੁੱਟ ਗਿਆ ਤੇ ਵੈਸੇ ਵੀ ਸੱਟਾਂ ਬਹੁਤ ਜ਼ਿਆਦਾ ਵੱਜੀਆਂ। ਹੁਣ ਜਦੋਂ ਇਹਨਾਂ ਦੀ ਨੂੰਹ ਐਰੋ ਸਿਟੀ ਥਾਣੇ 'ਚ ਜਾਂਦੀ ਹੈ, ਇਹ ਆ ਮੁੰਡੇ ਦਾ ਦੋਸਤ, ਇਹਨਾਂ ਦੇ ਮੁੰਡੇ ਦਾ ਦੋਸਤ ਜਾਂਦਾ, ਮੁੰਡਾ ਕੱਲ੍ਹ ਦਾ ਐਰੋ ਸਿਟੀ ਥਾਣੇ ਵਾਲੇ ਨੇ ਅੰਦਰ ਬਿਠਾ ਲਿਆ ਵਾ ਬਿਨਾਂ ਪਰਚੇ ਦੇ, ਬਿਨਾਂ ਕਾਰਵਾਈ ਦੇ।
ਤੇ ਜਦੋਂ ਨੂੰਹ ਗਈ, ਨੂੰਹ ਨੂੰ ਕਹਿੰਦੇ ਬੀਬੀ ਆਹ ਸਾਈਨ ਕਰ, ਤੂੰ ਇੱਥੇ ਬੈਠ। ਬੱਚਿਆਂ ਵਾਲੀ, ਦੋ ਬੱਚਿਆਂ ਵਾਲੀ ਕੁੜੀ ਹੈ, ਨਾਲ ਤਾਂ ਕਬਜ਼ਾ ਹੁੰਦਾ, ਉਹਦੇ ਘਰ ਵਾਲੇ ਦੀ ਮਾਰ ਕੁੱਟ ਹੁੰਦੀ ਹੈ ਤੇ ਉਸੀ ਨੂੰ ਕਿਹਾ ਜਾਂਦਾ ਵੀ ਤੂੰ ਆ ਕੇ ਇੱਥੇ ਬੈਠ। ਉਹ ਡਰਦੀ ਮਾਰੀ ਚਲੇਗੀ, ਕੋਈ ਰੌਲਾ ਰੱਪਾ ਪਾਇਆ, ਕਿਸੇ ਨੂੰ ਫੋਨ ਫਾਨ ਕਰਿਆ ਤਾਂ ਉਹ ਘਰੇ ਤਾਂ ਚਲੇਗੀ। ਪਰ ਲੇਕਿਨ ਪੁਲਿਸ ਅੱਜ ਵੀ ਇਹਨਾਂ ਦੇ ਘਰੇ ਗੇੜੇ ਮਾਰ ਰਹੀ, ਜਿਹਦੀ ਮਾਰ ਕੁੱਟ ਵੀ ਇਸੇ ਦੀ ਹੁੰਦੀ ਹੈ, ਕਬਜ਼ਾ ਵੀ ਇਸੇ ਦਾ ਹੁੰਦਾ ਤੇ ਥਾਣੇ 'ਚ ਵੀ ਇਸੇ ਨੂੰ ਬਿਠਾਲਿਆ ਜਾਂਦਾ, ਤਾਂ ਕਿ ਦੂਜੀ ਪਾਰਟੀ ਮਹਿੰਗੀਆਂ ਜ਼ਮੀਨਾਂ ਹੋਣੇ ਕਰਕੇ ਲੋਕ 5-7 ਲੱਖ 10 ਲੱਖ ਨੂੰ ਮੈਨੂੰ ਲੱਗਦੀ ਬਹੁਤਾ ਜ਼ਿਆਦਾ ਗਿਣਦੇ ਨਹੀਂ ਹੈ ਲੋਕ। ਤਾਂ ਇਸ ਕਰਕੇ ਜਿਹੜਾ ਹੈਗਾ ਬਹੁਤ ਘੱਲੂਘਾਰਾ ਜਿਹੜਾ ਹੈਗਾ ਪੂਰਾ ਮੋਹਾਲੀ 'ਚ ਮਹਿੰਗੀ ਪ੍ਰਾਪਰਟੀ ਹੋਣ ਕਰਕੇ ਹੋਇਆ ਬੰਦੇ।
ਹਰਜਿੰਦਰ ਕੌਰ ਆ ਜੀ ਮੇਰਾ ਨਾਮ, ਪਿੰਡ ਮੇਰਾ ਪ੍ਰੇਮ ਗੜ੍ਹ ਆ। ਮੇਰੀ ਕੋਠੀ ਤੇ ਕਬਜ਼ਾ ਕਰਨ ਆਏ ਗਏ ਆ ਜੋ ਜਮਾਈ ਹੈਪੀ ਜੇਠ ਕੇ ਦੋਨੇ ਕੇ ਦੋ ਇਤਨੇ ਬੰਦੇ ਲੈ ਕੇ ਆਏ ਵੇ, ਜੋ ਕਿ ਮੇਰਾ ਪੁੱਤ ਹਰ ਪੁੱਤ ਦਾ ਦੋਸਤ ਤੇ ਕਰਾ। ਹਮ ਮਨੀਕਰਨ ਗਏ ਵੇ ਤੇ ਆਪਣਾ ਮਨੀਕਰਨ ਤੇ ਜਦ ਮੈंने ਦੇਖੀ ਉਸਕੇ ਵਿੱਚ ਕੈਮਰੇ ਕੇ ਵਿੱਚ ਆਪਣੇ ਫੋਨਾਂ ਕੇ ਵਿੱਚ ਕੈਮਰੇ ਚੱਲਦੇ ਵੀ ਉੱਥੇ ਕਬਜ਼ਾ ਮੇਰੇ ਬੱਚੇ ਨੂੰ ਵੀ ਉਹਨੇ ਮਤਲਬ ਨੱਠ ਗਿਆ ਉਹ ਕਰਾ ਤੇ ਰੈਪਰ ਕੇ ਵਿੱਚ ਉੱਥਾ ਜਾ ਕੇ ਉਹਨੇ ਸੈਦਪੁਰ ਸੁਆੜਾ ਜਾ ਕੇ ਘੇਰ ਲਿਆ ਪੰਜ ਬੰਦਿਆਂ ਨੇ, ਜਾ ਕੇ ਉੱਥੋਂ ਕੀ ਕੁੱਟਮਾਰ ਕਰੀ, ਜੋ ਸਿਰ ਕੇ ਮਾਂ ਵੀ ਟਾਂਕੇ ਲਗੇ ਵੇ ਆ, ਵਹਾਂ ਪਰ ਵੀ ਲਗੇ ਵੇ ਆ, ਬਹੁਤ ਬੁਰੀ ਹਾਲਤ ਕੀ ਗਿਆ ਗੰਭੀਰ ਉਸਕੇ ਵਿੱਚ ਕਰਿਆ ਵਾ ਛੋਕਰਾ ਮੇਰਾ ਜ਼ਖਮੀ। ਇਬ ਸਾਡੀ ਉੱਤੇ ਪਰਚਾ ਪੁਲਿਸ ਨੇ, ਐਸ ਉਰੇ ਐਰੋ ਸਿਟੀ ਵਾਲੀ ਪੁਲਿਸ ਨੇ, SHO ਸਾਹਿਬ ਨੇ ਮੇਰੀ ਬਹੂ ਨੂੰ ਵੀ ਇਹ ਗੱਲ ਕਹੀ, ਕਹਿੰਦਾ ਵੀ ਤੂੰ ਇੱਥੇ ਬੈਠ ਸਾਈਨ ਕਰ ਵੀ ਤੇਰੇ ਤੇ ਵੀ ਪਰਚਾ ਏ। ਸਾਡੀ ਉਹ ਮਾਰ ਕੁੱਟ ਹੁੰਦੀ ਆ ਤੇ ਸਾਡੀ ਉੱਤੇ ਪਰਚਾ ਹੁੰਦਾ ਏ। ਇਹ ਕਿਹੜੀ ਮੈਨੂੰ ਨਹੀਂ ਤਾਂ ਪਤਾ ਵਾ ਵੀ ਮੈਂ ਇਹ ਪੁੱਛਣਾ ਚਾਹੁੰਦੀ ਆ ਮੀਡੀਆ ਵਾਲਿਆਂ ਨੂੰ ਵੀ ਤੁਸੀਂ ਐ ਦੱਸੋ ਵੀ ਸਰਕਾਰ ਵੀ ਕਿੱਥੇ ਸੁੱਤੀ ਪਈ ਆ, ਵੀ ਉਹ ਵਿਧਵਾ ਜਨਾਨੀਆਂ ਨੂੰ ਤੰਗ ਕਰ ਕਰਕੇ ਕਿੱਥੇ ਸੁੱਤੇ ਪਏ ਆ। ਉਹਨਾਂ ਦੇ ਗੁੰਡਿਆਂ ਨੂੰ ਬੁਲਾ ਬੁਲਾ ਕੇ ਕਿਸੇ ਪਾ ਕਿਰਪਾਨਾਂ, ਕਿਸੇ ਪਾ ਬੰਦੂਕਾਂ, ਕਿਸੇ ਪਾ ਕੁਛ, ਕਿਸੇ ਪਾ ਕੁਛ, ਕਮ ਤੇ ਕਮ 70 ਬੰਦੇ ਤੇ 7 ਗੱਡੀਆਂ ਜਿਹੜੀ ਗਾਉਂ ਕੇ ਆਲੇ ਦਾਲੇ ਨੂੰ ਗੇੜੇ ਕੱਢ ਕੱਢ ਕੇ ਸਾਨੇ ਰਾਤ ਕੱਟੀ ਆ। ਸਾਨੂੰ ਪਤਾ ਦੋਨੇ ਸੱਸ ਬਹੂ ਨੇ ਕਿਸ ਤਰ੍ਹਾਂ ਕੱਟੀ ਆ ਰਾਤ। ਸਾਨੂੰ ਉਹੀ ਬੇਨਤੀ ਆ ਹੱਥ ਜੋੜ ਕੇ ਵੀ ਸਾਡੀ ਸਰਕਾਰ ਸਾਨੂੰ ਸਾਡੀ ਆਵਾਜ਼ ਸੁਣੇ, ਜਿੱਥੇ ਤਾਈਂ ਸਾਡੀ ਆਵਾਜ਼ ਜਾ ਰਹੀ ਆ।
ਤੁਹਾਡੇ ਤੇ ਪਰਚਾ ਕਾਹਦਾ ਦੇਤਾ ਜੀ ਉਹਨਾਂ ਨੇ?
ਪਰਚਾ ਨਿਊ ਦੇ ਦਿਆ, ਕਹਾ ਵੀ ਕਿਸੇ ਦਾ ਕਾ ਭਈਏ ਦਾ ਸੱਟ ਲੱਗੀ ਹੋਈ ਆ।
ਵੀ ਤੁਸੀਂ ਮਾਰੀ ਤੁਹਾਡੇ ਨਾਲ?
ਤੁਹਾਡੀ
ਹਾਂਜੀ, ਵੀ ਮੇਰੇ ਮੁੰਡੇ ਨੇ ਸੱਟ ਮਾਰੀ ਆ, ਜੋ ਕਿ ਦੋ ਜਣੇ ਤੇ ਉਹ 35 ਬੰਦੇ ਤੇ। ਵੀ ਦੱਸੋ ਦੋ ਬੰਦੇ ਕੋਈ ਉਹ ਕਰ ਸਕਾ, 35 ਬੰਦੇ ਕੇ ਮੂਹਰੇ ਕਿਆ ਹੋਆਗਾ ਉਨਕਾ।
35 ਬੰਦਿਆਂ ਕੋਲ
ਤੁਸੀਂ ਐਪਲੀਕੇਸ਼ਨ ਦਿੱਤੀ ਹੈ ਥਾਣੇ?
ਸਾਡੇ ਤੇ ਤਾਂ ਪਰਚਾ ਉਹ ਕਰ ਦਿਆ ਉਹਨਾਂ ਨੇ, SHO ਸਾਹਿਬ ਬਿਆਨ ਲੈਣ ਵੀ ਨਹੀਂ ਆਏ।
ਬਿਆਨ ਲੈਣ ਵੀ ਨਹੀਂ ਆਏ ਹਾਲ ਤੱਕ, ਬਿਆਨ ਲੈਣ ਵੀ ਨਹੀਂ।
ਨਾ ਤੁਸੀਂ ਆਪਣੇ ਤੌਰ ਤੇ ਲਿਖਤੀ ਕੁਛ ਨਹੀਂ ਦਿੱਤਾ?
ਹਲੀ ਕੁਛ ਨਹੀਂ ਦਿੱਤਾ, ਮੈਂ ਤਾਂ ਇੱਥੇ ਫਿਰਨੀ ਆ ਹਲੀ ਭਟਕਦੀ।
ਕਦੋਂ ਦੀ ਗੱਲ ਹੈ ਇਹ? ਕਦੋਂ ਦੀ ਗੱਲ ਹੈ?
ਹਾਂਜੀ, ਤੇ SHO ਸਾਹਿਬ ਘਰ ਆਏ ਆ।
ਪਰਸੋਂ ਦੀ ਗੱਲ ਹੈ ਕਿ ਕੱਲ
ਕੱਲ ਦੀ ਗੱਲ ਆ ਜੀ, ਕੱਲ ਦੀ ਗੱਲ ਆ।
ਚਲ ਆ।
ਕੱਲ 11 ਵਜੇ ਕਬਜ਼ਾ ਕਰਨ ਆਏ ਆ ਉਹ ਕੋਠੀ ਦਾ। ਹੁਣ ਵੀ ਗੁੰਡੇ, 7-8 ਗੁੰਡੇ ਕੋਠੀ 'ਚ ਬੈਠੇ ਆ। ਸਾਨੂੰ ਆਪਣੀ ਦੋਨੇ ਸੱਸ ਬਹੂ ਨੂੰ ਇੱਜ਼ਤ ਕਾ ਵੀ ਖਤਰਾ ਹੋਇਆ ਵਾ। ਸਾਡੀ ਉਹ ਵੀ ਮਾਨੂੰ ਖਤਰਾ ਵੀ ਜਾਨੋਂ ਮਾਰ ਧਮਕੀਆਂ ਆਵਾਂਗੇ। ਮੈਨੂੰ ਮੇਰਾ ਬੇਟਾ ਜਿੱਥਾ ਮਰਜ਼ੀ ਹੋਵਾ, ਮੇਰੇ ਬੇਟੇ ਨੂੰ ਕੱਲ ਨੂੰ 1939 ਹੋ ਗਈ, ਗੋਗਾ ਜੱਗੀ ਕਾਲਾ ਮਾਜਰੇ ਵਾਲਾ ਹਰਵਿੰਦਰ ਰੈਪਰੀਆ ਹਰਵਿੰਦਰ ਨੇ ਜ਼ਿੰਮੇਵਾਰ ਹੋਵਾਂਗੇ ਇਹ ਚੀਜ਼ ਕੇ, ਜੇ ਕੱਲ ਨੂੰ ਮੇਰੇ ਪੁੱਤ ਨੂੰ ਕੁਛ 1939 ਹੋ ਗਈ। ਜਿਹੜਾ ਕਾਕਾ ਉਹ ਉੱਥੇ ਥਾਣੇ 'ਚ ਬਿਠਾ ਲਿਆ ਵਾ।
ਉਹ ਕੌਣ ਹੈ?
ਉਹ ਤੇ ਮੇਰੇ ਮੁੰਡੇ ਦਾ ਦੋਸਤ ਤਾਂ, ਅਸੀਂ ਉਨੀ ਨੂੰ ਛੱਡ ਕੇ ਘਰ ਗਏ ਤੇ ਵੀ ਘਰ ਸੁਣਨਾ ਨਹੀਂ ਅਸੀਂ ਛੱਡਣਾ। ਅਸੀਂ ਦੋਨੇ ਸੱਸ ਬਹੂ ਤੇ ਹੋਰ ਰਿਸ਼ਤੇਦਾਰ ਅਸੀਂ ਮਨੀ ਕਰਨ ਗਏ ਵਿੱਚ ਮੱਥਾ ਟੇਕਣ। ਅਸੀਂ ਜਦ ਕੈਮਰਾ 'ਚ ਦੇਖਿਆ ਉੱਥੇ ਵੀ ਫੋਨ 'ਚ ਕੈਮਰੇ ਚੱਲਦੇ, ਅਸੀਂ ਉੱਥੇ ਤੇ ਵਾਪਸ ਆਏ, ਅਸੀਂ ਮੱਥਾ ਵੀ ਨਹੀਂ ਟੇਕਿਆ ਹੈਗਾ।
ਕਿਉਂਕਿ ਲੜਾਈ ਝਗੜੇ 'ਚ ਕੋਈ ਸੀ।